ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰੇ ਸ਼ਹਿਰ ਦੇ ਵਿੱਚ ਆ, ਪ੍ਰੇਮ ਨਗਰ ਦੇ ਵਿੱਚ ਆ ਮੈਂ ਮਿੱਤਰੋ ਇਸ ਟਾਈਮ, ਤੇ ਲੱਕੜ ਕੰਡੇ ਦੇ ਕੋਲੇ ਆ। ਤੇ ਹੋਰ ਕਿਹੜੀ ਸੜਕ ਦੱਸੀ ਸੀ ਵੀਰੇ?
ਇਹ ਜੋਗੇ ਦੇ ਭੱਠੇ ਦੀ ਸੜਕ ਬਾਈ, ਸਾਈ ਮੰਦਰ ਰੋਡ ਵੀ ਕਹਿ ਦਿੰਦੇ ਆ।
ਜੋਗੇ ਦੀ ਭੱਠੇ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ।
ਹਾਂ,
ਆਪਾਂ ਸਾਰੀ ਜਾਣਕਾਰੀ ਲੈਣੀ। ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਵਨਦੀਪ ਵੀਰ ਦੇ ਕੋਲ। ਜਾਨਵਰ ਬਾਈ ਦੇ ਕੋਲੇ ਹੈਗੇ ਆ ਤਿੰਨ ਵਿਕਾਊ, ਤਿੰਨੇ ਜਾਨਵਰ ਅੱਡੋ ਅੱਡੀ ਕੁਆਲਿਟੀ, ਅੱਡੋ ਅੱਡੀ ਭਾ। ਇੱਕ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ ਵੀ ਜਿਹੜੀ ਬੂਰੀ ਮੈਂ ਵਿਖਾਉਣੀ ਆ ਨਾ, ਇਹਦੇ ਮਗਰ ਮਿਲਣਾ ਵਾ ਤੁਹਾਨੂੰ ਸਰਪ੍ਰਾਈਜ਼ ਮਿੱਤਰੋ, ਬੂਰੀ ਕੱਟੀ ਕਮਾਲ ਦੀ ਵੀ। ਇਹ ਤਾਂ ਤੁਹਾਨੂੰ ਮਿਲਣੀ ਆ ਇੱਕ ਗੋਡ ਗਿਫਟ ਤੇ ਸਾਂਭਣੀ ਪੈਣੀ ਆ ਵੀ ਯਾਰ ਦੁੱਧ ਦੱਧ ਛੱਡ ਕੇ ਚੀਜ਼ ਬਣਾ ਲਓ ਤੇ ਅੱਧੀ ਮੈਂ ਟਿਕਾਣੇ ਤੇ ਫਰੀ ਕਰ ਜੂਗੀ, ਇਹ ਤੁਹਾਡੇ ਨਾਲ ਵਾਅਦਾ ਹੋਊਗਾ। ਆਓ ਮਿਲਦੇ ਆ ਵੀਰ ਨੂੰ, ਕਿੰਨਾ ਦੁੱਧ ਆ ਮੈਂ ਇਹਦੇ ਥੱਲੇ, ਕਿੰਨੇ ਦਿਨਾਂ ਦੀ ਸੂਈ ਆ, ਕੀ ਡਿਮਾਂਡ ਆ। ਸਤਿ ਸ਼੍ਰੀ ਅਕਾਲ ਪਵਨਦੀਪ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ, ਵਧੀਆ ਜੀ, ਵਧੀਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਤੁਸੀਂ ਦੱਸੋ ਬਾਈ।
ਅੱਛਾ ਪਵਨਦੀਪ ਬਾਈ, ਮੈਂ ਤਾਂ ਆਇਆ ਤੇਰੇ ਕੋਲੇ ਪਹਿਲੀ ਵਾਰੀ ਹਨਾ, ਤੇ ਤੇਰਾ ਕੰਮ ਆ ਲੰਮੇ ਸਮੇਂ ਤੋਂ ਵਪਾਰ ਦਾ ਹਨਾ, ਤੇ ਜਾਨਵਰ ਫਿਰ ਆਉਂਦੇ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ। ਹਾਂ ਬਈ, ਹਰੇਕ ਤਰ੍ਹਾਂ ਦਾ ਪਸ਼ੂ ਹੁੰਦਾ
ਠੀਕ ਆ, ਇੱਕ ਵਾਰੀ ਆਪਣਾ ਨਾ ਐਡਰੈਸ ਦੱਸ ਦੇ ਪ੍ਰੋਪਰ ਘਰ ਦਾ ਵੀ, ਕਈ ਵਾਰੀ ਮੇਰੇ ਤੋਂ ਵੀ ਗਲਤ ਬੋਲ ਜੀ।
ਆਪਣਾ ਬਾਈ। ਕੋਟਕਪੂਰਾ ਸ਼ਹਿਰ ਹੈ ਜੀ, ਲੱਕੜ ਕੰਡੇ ਤੋਂ ਬਾਈ ਜੋਗੇ ਦੇ ਭੱਠੇ ਵਾਲੀ ਸੜਕ ਵੀ ਕਹਿ ਦਿੰਦੇ ਤੇ ਕਈ ਸਾਈ ਮੰਦਰ ਰੋਡ ਵੀ ਕਹਿ ਦਿੰਦੇ, ਇੱਥੇ ਸਾਈ ਮੰਦਰ ਵੀ ਹੈ।
ਸਾਈ ਮੰਦਰ ਰੋਡ, ਹਾਂ ਠੀਕ ਆ ਵੀਰੇ।
ਹਾਂ, ਉਸ ਸੜਕ ਤੇ ਆਪਣਾ ਘਰ ਆ ਬਾਈ। ਹਾਂਜੀ।
ਅੱਛਾ ਪਵਨਦੀਪ ਬਾਈ, ਫਿਰ ਕਿੰਨੇ ਚਿਰ ਹੋ ਗਿਆ ਵਪਾਰ ਕਰਦੇ ਨੂੰ?
ਵਪਾਰ ਵੀ ਮੈਂ ਸੀਗਾ ਪੰਦਰਾਂ ਸਾਲਾਂ ਦਾ ਜਦੋਂ ਡੈਡੀ ਨੇ ਜਾਣ ਲੱਗ ਪਿਆ ਸੀ।
ਜਾਣ ਲਾ ਹੋਇਆ ਬਸ ਚਸਕਾ ਕਰਦਾ ਹੀ ਆ ਹਨਾ ਇਹਦਾ ਵੀ।
ਹਾਂ, ਪਹਿਲਾਂ ਡੈਡੀ ਵਰਗਾ। ਹਾਂ, ਚਸਕਾ ਬਹੁਤ ਗੰਦਾ ਬਈ, ਕੋਈ ਨਹੀਂ।
ਹਾਂ, ਮੰਨਣੀ ਪੈਣੀ ਨਾ ਗੱਲ ਨਾ, ਭਾਵੇਂ ਤਿੰਨਾਂ ਮਹੀਨੇ ਚ ਦਸ ਘਾਟਾ ਪਾ ਜਾਣਾ, ਕੀੜਾ ਮਹੀਨਾ ਕੋਈ ਬਹਿ ਕੇ ਫਿਰ ਛੇ ਚੌਥੇ ਉੱਠ।
ਹਾਂ, ਇਹ ਨਹੀਂ ਛੱਡ ਸਕਦਾ ਬੰਦਾ। ਨਾ ਨਾ, ਭਾਵੇਂ ਰੋਜ਼ ਦੀ ਰੋਜ਼ ਦੀਆਂ ਚਾਰ ਘਟਾ ਜਾਣਾ ਤਾਂ ਵੀ ਬੰਦਾ ਜੋ ਹੋਰ ਲੈ ਲਾਂਗੇ ਯਾਰ, ਹੁੰਦਾ ਹੀ ਆ ਬਾਈ।
ਹਾਂ ਹੋਰ ਲੈ ਲਾਂਗੇ, ਹਾਂ ਹਾਂ ਹੋਰ ਲੈ ਕੇ ਪੂਰੇ ਕਰਨਾ।
ਇਹ ਚਸਕਾ ਹੀ ਬਹੁਤ ਬੜਾ ਨਸ਼ਾ ਵੀ ਇੱਕ ਤਰ੍ਹਾਂ ਦੀ।
ਚਲੋ ਬਾਕੀ ਇੱਕ ਗੱਲ ਆ, ਰੁਜ਼ਗਾਰ ਅਨਪੜ੍ਹ ਜਿਵੇਂ ਮੰਨ ਲਾ ਬੇਰੁਜ਼ਗਾਰ ਬੰਦੇ ਲਈ ਵਧੀਆ ਵੀ ਆ ਬਾਈ ਹਨਾ।
ਬਾਕੀ ਬਈ ਅਜੇ ਕੋਈ ਸੱਚਾ ਸੁੱਚਾ ਕਰੂਗਾ ਉਹਦੇ ਲਈ ਕਮਾਈ ਵੀ ਆ, ਤੇ ਜੇ ਕਿਸੇ ਨੇ ਐਵੇਂ ਝੂਠ ਠੱਗੀਆਂ ਤੇ ਝੂਠ ਤੂਫਾਨ ਤੇ ਕੰਮ ਰੱਖਣਾ ਉਹਦੇ ਲਈ ਘਾਟਾ ਹੀ ਘਾਟਾ।
ਹਾਂ ਕਮਾਈ ਵੀ ਆ ਬਾਈ ਜਿਹੜੀ। ਹਾਂ ਉਹ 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 ਲੰਮਾ ਸਮਾਂ ਨਹੀਂ। ਹਾਂ ਦਿਹਾੜੀ ਦਾ ਮਸਲਾ ਸੋਚ ਕੇ ਚੱਲ ਪਾ ਤਾਂ ਫੇਰ ਤਾਂ ਠੀਕ ਆ ਨਾ, ਬਾ ਖੁਸ਼ ਰਵੇ ਅਗਲਾ, ਉਹ ਜਿੰਨੇ ਪੈਸੇ।
ਕੋਈ ਮਹੀਨਾ ਕਮਾਈ ਕਰ ਲੂ, ਬਾਅਦ ਚ ਨਹੀਂ। ਹਾਂ ਬਸ। ਬਾਕੀ ਵੀ ਜਿੰਨੀ ਚੀਜ਼ ਅਗਲੇ ਨੂੰ ਦੱਸੋ, ਗਾਂਹ ਜਾ ਕੇ ਲਾਂਭਾ ਨਾ ਆਵੇ ਤਾਂ ਅਗਲਾ ਜਮਾਂ ਖੁਸ਼ ਰਵੇ। ਜੇ ਅਗਲੇ ਨੇ ਕੱਢੀਆਂ ਹੀ ਗਾਲਾਂ ਤੇ ਬਸ ਉਹ ਫਿਰ ਬੰਦੇ ਘਾਟੇ ਨਹੀਂ ਜਾਂਦੇ।
ਹਾਂ ਆ ਜਿਹੜਾ ਪਵਨਦੀਪ ਬਈ ਅੱਜ ਕੱਲ ਪੈਸਾ ਹੈ ਨਹੀਂ ਕਿਸੇ, ਜਿੰਨੇ ਵੀ ਲੈਣਾ ਮਸਾਂ ਹੀ ਲੈਣਾ ਹੁੰਦਾ।
ਹਾਂ ਬਸ ਸਹੀ ਗੱਲ ਆ।
ਹੁਣ ਬਸ ਉਹ ਆਪਾਂ ਹੀ ਕੋਈ ਮੰਨ ਲਾ ਘਰੇ ਦੁੱਧ ਤੇ ਮੈਂ ਲੈਣੀ ਪਾਣੀ ਕੀ ਕੁਝ ਤੰਦ ਪਿੱਟ ਕੇ ਲੈਣੀ ਪੈਂਦੀ ਹੈ ਹਨਾ।
ਹਾਂ, ਸਾਡੇ ਵਰਗੇ ਵਾਸਤੇ ਵੀ ਬਹੁਤ ਔਖੀਆਂ, ਸਾਨੂੰ ਨਹੀਂ ਮਿਲਦੀਆਂ,
ਮੈਂ ਲੈਣੀ ਕਿਹੜਾ ਯਾਰ ਸੌਖੀ ਹੋ ਗਈ ਬਈ। ਹਾਂ ਜਦੋਂ ਵਿਕਣ ਲੱਗਦੀ ਆ ਉਦੋਂ ਨੂੰ ਆਪਾਂ ਨੂੰ ਮਾਲ ਨਹੀਂ ਮਿਲਦਾ ਹਨਾ, ਜਦੋਂ ਕਿਸੇ ਮੰਦਾ ਹੁੰਦਾ ਉਦੋਂ ਰੈਕ ਹੀ ਕਹਿ ਦਿੰਦਾ ਮੰਦਾ ਮੰਦਾ ਮੰਦਾ।
ਉਦੋਂ ਨੂੰ ਮਾਲ ਨਹੀਂ ਮਿਲਦਾ, ਉਦੋਂ ਹਰੇਕ ਕਹਿੰਦਾ ਬੰਦਾ।
ਅੱਛਾ ਪਵਨ ਬਈ ਅੱਜ ਜਾਨਵਰ ਤਿੰਨ ਆ ਹਨਾ, ਸ਼ੁਰੂਆਤ ਕਰਾਂਗੇ ਆਪਾਂ ਬੂਰੀ ਵਿਖਾਵਾਂਗੇ ਵਿਚਾਲੇ, ਤੇ ਪਹਿਲਾਂ ਤੇਰੇ ਕੋਲ ਇੱਕ ਝੋਟੀ ਆ ਯਾਰ ਮੇਰੇ ਪਹਿਲਣ ਲੈ ਪੁੱਤ ਉੱਧਰ ਕਰ, ਪੂਰੀ ਤੋਂ ਬਾਅਦ ਚ ਕਰਾਂਗੇ, ਇਹਨੂੰ ਪੈਂਡਿੰਗ ਰੱਖ, ਨਹੀਂ ਤਾਂ ਫਿਰ ਉਹ ਝੋਟੀ ਨਹੀਂ ਵੇਖਣੀ ਬਾਅਦ ਚ।
ਹਾਂ ਬਈ, ਤਿੰਨ ਬੁਰੀ ਵਿਖਾਓ ਬਈ, ਨਗੀਨਾ ਹੀ ਆ। ਹਾਂ,
ਅੱਛਾ ਵੀਰੇ ਇਹ ਕਿੰਨਾ ਸੂਆ ਸੂਈ ਆ ਬਾਈ?
ਇਹ ਵੀਰੇ ਪਲੂਨ ਸੂਈ ਹੈ, ਚਾਰ ਦੰਦ।
ਚਾਰ ਦੰਦ ਪਹਿਲਣ ਸੂਈ ਆ ਹੈ।
ਹਾਂਜੀ,
ਠੀਕ ਆ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ ਇਹਨੂੰ?
ਇਹਨੂੰ ਬਈ ਸੂਈ ਨੂੰ ਹੋ ਗਿਆ ਹਫਤਾ। ਉਹ ਕੱਟਾ ਬਹੁਤ ਨਿੱਗਰ ਇਹਦੇ ਮਗਰ।
ਅੱਛਾ ਅੱਛਾ ਕੱਟਾ ਇਹਦੇ ਮਗਰ
ਅੱਜ ਤੜਕੇ ਮੈਂ ਸੱਤ ਸਵਾ ਸੱਤ ਵਜੇ ਚੋ ਕੇ ਲਿਆਂਦੀ ਆ।
ਅੱਜ ਹੀ ਆਈ ਆ ਹੈ।
ਹਾਂ, ਅੱਜ ਹੀ ਲਿਆਂਦੀ ਹੈ ਬਈ।
ਠੀਕ ਹੈ, ਕਿੰਨਾ ਦੁੱਧ ਤਿਆਰ ਆ ਵੀਰੇ?
ਇਹ ਥੱਲੇ ਅੱਠ ਕਿਲੋ ਬਈ।
ਠੀਕ ਆ ਵੀਰੇ, ਚਵਾਈ ਚਵਾਈ ਦੀ ਕਿਵੇਂ ਆ ਵੀਰੇ?
ਚਵਾਈ ਚੂਈ ਦੀ ਇੱਕ ਨੰਬਰ ਆ ਬਈ,
ਠੀਕ ਆ ਬਾਈ, ਠੀਕ ਹੈ। ਝੋਟੀ ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ ਨਾ।
ਬਹੁਤ ਸ਼ੌਕੀਨ ਕੱਟੀ ਆ ਬਈ ਪੂਰੀ।
ਅੱਛਾ ਹੁਣ ਫਿਰ ਵੀਰੇ ਇਹਦਾ ਰੇਟ ਕੀ ਕਰ ਦਈਏ?
ਰੇਟ ਬਈ ਤੇਰੇ ਪਹਿਲੀ ਵੀਡੀਓ ਤੇ ਪਹਿਲੀ ਝੋਟੀ ਵਿਖਾਉਣ ਲੱਗੇ ਆ, ਆਫਰ ਹੀ ਅਠਾਹਠ ਹਜ਼ਾਰ ਰੁਪਈਆ।
ਹਾਂ, ਅਠਾਹਠ ਹਜ਼ਾਰ ਪੱਕੀ ਗੱਲ ਆ।
ਪੱਕੀ ਗੱਲ ਆ ਯਾਰ, ਪਹਿਲੀ ਵੀਡੀਓ ਤੇਰੇ ਨਾਲ ਮੋਹ ਪਿਆਰੀ ਬਣਾਉਣਾ
ਤੇ ਇਹਦੇ ਵਿੱਚੋਂ ਥੋੜਾ ਬਹੁਤਾ ਬਸ ਠੀਕ, ਲਾਡ ਪਿਆਰ ਕਿੰਨਾ ਕਰੀਏ?
ਕਰ ਦਿਆਂਗੇ ਮਾਨਤਾਨ ਕੋਈ ਵੀ ਰਾਜੇ।
ਠੀਕ ਹੈ। ਚਵਾਈ ਕਿਵੇਂ ਲੱਗੀ ਆ?
ਚੋ ਚੋਆਂ ਪਸਮਾ ਆਪਣੇ ਤਿੰਨਾਂ ਮੱਝਾਂ ਦਾ, ਜੇ ਕੋਈ ਭੂਰ ਹੋਵੇ, ਗੰਢ ਹੋਵੇ, ਛਿੱਟਾ ਕੁਝ ਵੀ ਹੋਵੇ, ਮੈਂ ਬੰਦੇ ਨੂੰ ਕਿਰਾਇਆ ਦੇਊਂਗਾ।
ਹੂੰ ਹੂੰ ਕਿਆ ਬਾਤ, ਓਕੇ।
ਕੋਈ ਥਣ ਵੱਧ ਘੱਟ ਨਿਕਲ ਜੇ ਤਾਂ ਵੀ ਆਪਣਾ ਕਿਰਾਇਆ ਬਈ ਬੰਦਾ ਮੇਰੇ ਤੋਂ ਲੈ ਜੇ। ਹਾਂ, ਜੇ ਮੈਂ ਨਹੀਂ ਦਿੰਦਾ ਅਗਲਾ ਤੈਨੂੰ ਫੋਨ ਲਾ ਲਵੇ।
ਹੂੰ ਬਸ ਠੀਕ ਆ, ਓਕੇ ਵੀਰੇ। ਕੱਢੀ ਬਾਹਰ ਤੋਰੀ ਵੀਰੇ, ਖੋਲ ਦੇ।
ਕਿੰਨਾ ਅੱਜ ਤੜਕੇ ਮੈਂ ਸਵਾ ਸੱਤ ਵਜੇ ਗਿਆ ਸੀਗਾ, ਚੌਂਕੀ ਲਿਆਂਦੀ ਆ।
ਹਾਂ ਯਾਰ, ਚੋ ਕੇ ਵੀ ਲਿਆਂਦੀ ਆ। ਹਾਂ ਠੀਕ ਆ। ਅੱਛਾ ਇੱਕ ਗੱਲ ਆ ਯਾਰ, ਝੋਟੀ ਸੋਹਣੀ ਸਾਣੀ ਬਹੁਤ ਆ ਹਨਾ। ਇੰਨੇ ਦੀ ਤਾਂ ਭਾਵੇਂ ਪਾਉਣ ਬਾਈ ਤੈਨੂੰ ਤੋਕੜ ਗੱਭਣ ਕਰਕੇ ਫਿਰ ਦੇ ਦੇ ਕੋਈ।
ਹਾਂ ਬਈ
ਤੂੰ ਤੋਕੜ ਤੋਕੜ ਗੱਭਣ ਫਿਰ ਵੱਧ ਵੇਚੇਂਗੇ ਇਹਨੇ।
ਲੈ ਲਾਂਗੇ ਬਈ, ਪਰ ਦੇਣੀ ਨਹੀਂ। ਬੰਦ ਕਰ ਦੇ, ਖੋਲ ਲਈ ਦੋ ਮਿੰਟ।
ਲੈ ਵੀ ਮਿੱਤਰੋ, ਅਠਾਹਠ ਹਜ਼ਾਰ ਰੁਪਈਏ ਦੇ ਵਿੱਚ ਆ ਝੋਟੀ ਮਿਲਣੀ ਆ।
ਚਾਰ ਦੰਦ ਆ ਬਈ, ਬਾਕੀ ਸੁਬਾਹ ਥੋੜੀ ਲੇਟ।
ਹਾਂ, ਚਾਰ ਦੰਦ ਦਾ ਪਹਿਲਾ ਸੂਆ ਤੇ ਠੀਕ ਹੈ।
ਅੱਠ ਕਿਲੋ ਦੁੱਧ ਬਈ, ਕੋਈ ਮਰਜ਼ੀ ਝੋ ਲਵੇ।
ਸੂਈ ਕਿੰਨੇ ਦਿਨਾਂ ਦੀ ਆ ਬ੍ਰਦਰ?
ਸੂਈ ਨੂੰ ਹਫਤਾ ਦਸ ਦਿਨ ਹੋ ਗਏ ਬਈ, ਉਹ ਕੱਟਾ ਮਗਰ ਆ।
ਹਫਤਾ ਦਸ ਦਿਨ।
ਹਾਂਜੀ ਹਾਂ, ਬਹੁਤ ਨਿੱਗਰ ਆ ਬਈ, ਉਹ ਦੁੱਧ ਹੀ ਅੱਧਾ ਇਹਨੂੰ ਛੱਡਦੇ ਸੀਗੇ।
ਮਗਰ ਪਹਿਲਵਾਨ ਵੀ ਚੰਗਾ। ਹੂੰ ਨਹੀਂ ਠੀਕ।
ਜਾਨ ਬਹੁਤ ਆ ਬਈ, ਮਾੜੇ ਬੰਦੇ ਨੂੰ ਖਿੱਚ ਕੇ ਲੈਂਦਾ ਕੱਟਾ।
ਹਾਂ, ਬਾਕੀ ਦੁੱਧ ਵਾਲੀ ਝੋਟੀ ਥੱਲੇ ਤਾਂ ਹੀ ਛੱਡਦੇ ਆ ਨਾ, ਲਿਆ ਕੇ ਹੁੰਦੀ ਦੋ ਦੋ ਕਿਲੋ ਵਾਲੀ ਫਿਰ ਕਿਵੇਂ ਛੱਡਦੇ?
ਹਾਂ ਬਾਕੀ ਯਾਰ ਆਇਸ ਮੁੱਲ ਤੂੰ ਵੀ ਸਿਆਣਾ ਸਰਵੇ ਜਾਨਾ, ਕੋਈ ਮੈਂ ਨਹੀਂ ਦਿੰਦਾ।
ਹੂੰ ਹਾਂ ਬਾਈ ਨਹੀਂ ਤੇਰਾ ਯਾਰ, ਮੈਨੂੰ ਤਾਂ ਨਹੀਂ ਰਾਤ ਨੂੰ ਅੱਜ ਨੀਂਦ ਆਉਂਦੀ ਤੇਰਾ ਭਾਅ ਸੁਣ ਕੇ, ਲੋਕਾਂ ਨੂੰ ਤਾਂ ਕੀ ਆਉਣੀ ਆਉਣੀ।
ਬੋਲਿਆ ਮੁੱਲ ਅੱਸੀ ਅੱਸੀ ਕਰੀ ਜਾਂਦੇ ਬਈ। ਹਾਂ
ਦੇਖ ਵੀ ਨਹੀਂ ਠੀਕ ਆ ਵੀਰੇ ਯਾਰ, ਜਾਇਜ਼ ਕਮਾਈ ਕਰਦਾ ਵਾ।
ਜਮਾਂ ਬਈ, ਪਤਾ ਕੀ ਗੱਲ ਆ, ਗਰੀਬ ਘਰੋਂ ਲਈ ਹੈ ਝੋਟੀ, ਕੋਈ ਬਾਹਲਾ ਸੇਵਾ ਸਾਵਾ ਵਾਲੀ ਸੀਗੀ।
ਹੂੰ ਦਸ ਕਿਲੋ ਦੁੱਧ ਦੇਈ ਜਾਊਗੀ ਆਉਣੇ ਵੀਰੇ, ਬਾਹਲਾ
ਦਸ ਵੀ ਬਈ ਯਾਰ ਨੌ ਕਿਲੋ ਵੀ ਦੇਈ ਗਈ ਤਾਂ ਕੀ ਮਾੜੀ ਹੈ।
ਕੀ ਮਾੜੀ ਤੋਕੜ ਵਾਲੇ ਭਾਅ 'ਚ ਆ।
ਹਾਂ ਸੱਤਰ ਪਝੱਤਰ ਦਾ ਤੋਕੜ ਦਾ ਮੰਗਦਾ ਇਹੋ ਜਿਹੀ ਦਾ, ਸਾਡੇ ਤੋਂ ਮੰਗਦੇ ਆ ਬਈ।
ਹਾਂ ਹੂੰ ਮੰਗਦੇ ਆ ਬਈ, ਮੰਗਦੇ।
ਬਾਕੀ ਪੂਰੇ ਪੱਕੇ ਲੇਵੇ ਦੀ ਝੋਟੀ ਆ। ਹੈ ਪੁੱਤ, ਹਜੇ ਅੱਜ ਹੀ ਲਿਆ ਕੇ ਬਸ ਤੜਕੇ ਲਾਈ ਆ, ਕੋਈ ਨਵਾਈਆਂ ਧਵਾਈਆਂ ਨਹੀਂ, ਉਵੇਂ ਹੀ ਖੜੀ ਆ।
ਹਾਂ ਨਹੀਂ ਠੀਕ ਆ ਬਾਈ। ਹਾਂ ਨਹੀਂ ਠੀਕ ਆ ਵੀ, ਬਿਊਟੀ ਪਾਰਲਰ ਵੀ ਨਹੀਂ ਕੀਤਾ ਹਜੇ।
ਤੇਲ ਵੀ ਤੇਰੇ ਸਾਹਮਣੇ ਥੱਲੇ ਲਾਉਣ, ਕੁਛ ਵੀ ਨਹੀਂ ਕੀਤਾ, ਬਸ ਆਈਂ ਲੈ ਜਾਣੀ ਆਪਾਂ, ਕਿਹੜਾ ਕੋਈ ਬਾਹਲਾ ਚੋਲਾ ਰੱਖਿਆ
ਹੂੰ ਹਾਂ ਬਰੋ ਕਿ ਨਹੀਂ। ਹਾਂ ਸਹੀ ਗੱਲ, ਤੂੰ ਬਸ ਬਈ ਜਦੋਂ ਦਿਹਾੜੀ ਦਾ ਮਸਲਾ ਸੋਚ ਕੇ ਚੱਲਦੇ ਆ ਉਦੋਂ ਵਿਕੀ ਜਾਂਦਾ ਯਾਰ ਬਾਈ ਹਨਾ।
ਬਈ ਯਾਰ। ਬਾਹਲਾ ਸੁਰਖੀ ਪਾਊਡਰ ਲਾ ਕੇ ਵੀ ਕਰਾਂਗੇ, ਜਿਹਨੇ ਲੈ ਜਾਣੀ ਆਈਂ ਲੈ ਜਾਣੀ ਆ, ਸਿਆਉਣਾ ਸਿਆਉਣਾ ਹੀ ਰਹਿਣਾ।
ਉਹ ਨਹੀਂ ਬਾਈ ਕੀ ਫਾਇਦਾ ਯਾਰ। ਮੈਂ ਇੱਕ ਗੱਲ ਇੱਕ ਗੱਲ ਪਵਨ ਬਾਈ ਹੋਰ ਆ, ਮੇਰੀ ਗੱਲ ਸੁਣ ਤੂੰ, ਚਲੋ ਮੇਰੇ ਨਾਲ ਵੱਡਾ ਭਾਈ ਆ ਵੀ ਮਾੜਾ ਜਿਹਾ ਛੋਟਾ ਉਹ ਤਾਂ ਨਹੀਂ ਮੈਨੂੰ ਪਤਾ, ਪਰ ਜਿਹੜਾ ਨਫਾ ਜਾਇਜ਼ ਆ ਉਹੀ ਭੱਜਦਾ ਮੰਨਦਾ।
ਹਾਂ ਬਾਕੀ ਯਾਰ ਐਵੇਂ ਧਲਿਆਰੇ ਪਾ ਲਾ, ਉਹ ਕਰ ਲਾ ਜਾਂ ਉਹ ਕਰ ਲਾ, ਮੈਂ ਤੇਲ ਲਾ ਲਾ ਨਵਾ ਲਾ, ਤੇਰੇ ਸਾਹਮਣੇ ਮੈਂ ਤਾਂ ਹੁਣ ਆ ਕੇ ਤੇ ਸਿੱਧੀ ਵੀਡੀਓ ਹੀ ਆ, ਤੜਕੇ ਗੱਡੀ ਚੋਂ ਲੱਗ ਜਿਹਨੇ ਯਾਰ ਲੈ ਜਾਣੀ ਐਂ ਲੈ ਜਾਣੀ ਆ।
ਉਹ ਉਹ ਬਸ ਹੀਰੇ ਨੇ ਤਾਂ ਰੂੜੀਆਂ ਦਾ ਵੀ ਸ਼ਗਨ। ਹਾਂ ਹਾਂ ਠੀਕ। ਹੂੰ ਬਸ ਠੀਕ, ਇੱਧਰ ਆ ਜਾ ਪਵਨ ਬਾਈ।
ਬਾਕੀ ਯਾਰ ਨਾ ਤੇਰੇ ਡਰਦੀ ਆ, ਸੀਲ ਠੰਡੀ ਤਾਂ ਲੈ, ਤਾਂ ਥੋੜ੍ਹਾ ਥੋੜ੍ਹਾ ਡਰਦੀ ਆ, ਕੋਈ ਮਰਜ਼ੀ ਚੋਈ ਜਾਵੇ ਯਾਰ, ਕੋਈ ਚੱਕਰ ਨਹੀਂ, ਚੋ ਕੇ ਮੈਂ ਲਿਆ।
ਹਾਂ ਨਹੀਂ ਠੀਕ ਆ ਵੀਰੇ, ਉਹ ਉੱਪਰਾਂ ਤਾਂ ਕਰਦਾ ਹੀ ਕਰਦਾ, ਬਾਕੀ ਤੇਰੇ ਬਸ ਠੀਕ ਆ। ਨਹੀਂ ਤੇਰਾ ਮੁੱਲ ਸੁਣ ਕੇ ਗਿੱਦੜਾ ਪੈ ਜਾਣਾ ਇਹਦਾ ਤਾਂ। ਆਹ ਦੱਸੀ ਬਾਈ ਪੂਰੀ ਬਾਰੇ ਮੈਨੂੰ।
ਹਾਂ ਬਈ ਇਹ ਤੀਜਾ ਸੂਆ ਸੂਈ ਹੈ ਬਈ, ਅੱਜ ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ।
ਤੀਜਾ ਸੂਆ, ਠੀਕ ਆ। ਤੇ ਅੱਛਾ ਕੱਟੀ ਜਾਂਦੇ ਮਗਰ ਪਵਨ ਦੀ ਬਾਈ, ਕੱਟੀ ਦਿਖਾ ਪਹਿਲਾਂ ਸਾਰਾ, ਮੱਝ ਤਾਂ ਭਾਵੇਂ ਬਾਅਦ ਚ ਦਿਖਾ ਦੀ ਪਹਿਲਾਂ।
ਉਹ ਨੀਲੀ ਵਾਲੀ ਬੂਰੀ ਕੱਟੀ ਆ। ਹਾਂ ਕੱਟੀ ਬਈ, ਆ ਜਾ। ਸਾਰੀਆਂ ਕੱਟੀ ਦੀਆਂ ਨਿਸ਼ਾਨੀਆਂ ਪੂਰੀਆਂ, ਸੂ ਆ ਸੂ ਤੇ ਵੀ ਨਿਸ਼ਾਨੀ, ਧੁੰਨ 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 ਸਾਰਾ ਕੁਝ ਬਈ, ਨਿਸ਼ਾਨੀਆਂ ਪੂਰੀਆਂ ਕੰਪਲੀਟ ਕਰਦੀ ਹੈ।
ਹੂੰ ਅੱਖਾਂ ਅੱਖਾਂ ਕੱਟੀ ਬਾਹਲੀ ਚੰਗੀ ਆ ਹਨਾ। ਹੂੰ ਠੰਡ ਜੀ ਮਨਾਈ ਬੈਠੀ ਹੈ ਨਾ।
ਠੰਡ ਜੀ ਅੱਜ ਥੋੜਾ ਮੌਸਮ ਬਦਲ ਗਿਆ ਨਾ, ਅੱਜ ਧੁੱਪ ਨਹੀਂ ਨਿਕਲੀ।
ਹਾਂ ਹਾਂ ਪੈਰਾਂ ਪੂਰਾਂ ਤੇ ਮਾਰਕਿੰਗ ਬੜੀ ਚੰਗੀ ਆ।
ਸਾਰਾ ਕੁਝ ਇੱਕ ਨੰਬਰ ਆ ਬਈ ਕੱਟੀ ਦਾ ਯਾਰ।
ਹਾਂ ਜਿਹੜਾ ਦੁੱਧ ਪਿਆ ਗਿਆ ਅੱਧੀ ਮੈਂ ਫਰੀ ਕਰ ਜੂ ਹਨਾ ਇਹਦੇ ਚੋਂ।
ਹਾਂ
ਹੂੰ ਅੱਛਾ ਵੀਰੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਵੀ ਅੱਜ ਪੰਜਾਂ ਛੇਆਂ ਦਿਨਾਂ ਸਵੇਰੇ ਗਿਆਰਾਂ ਕਿਲੋ ਹੋਊਗਾ।
ਗਿਆਰਾਂ ਕਿਲੋ ਤਿਆਰ ਆ। ਤੇ ਚਵਾਈ ਕਿਵੇਂ ਲੱਗੀ ਪਾਉਣ ਦੀ ਬਾਈ?
ਹਾਂ ਥਾਣ ਥੂਣ ਬੜਾ ਚਵਾਈ ਤਾਂ ਬਈ ਯਾਰ ਕਾਹਨੂੰ ਗੱਲਾਂ ਕਰਦਾ, ਰਿਕਾਰਡ ਤੋੜਦੀ ਆ ਬਾਹਲੀ।
ਅੱਛਾ ਓਕੇ ਦੀ ਰਿਪੋਰਟ ਆ। ਤੇ ਜੇ ਆਪਾਂ ਬੱਚਾ ਲਾ ਲਈਏ ਇਹਦੇ ਤੇ ਤੇ ਧਾਰਾ ਮਰਾ ਲੂ ਹੁਣੇ ਹੈ?
ਹਾਂ ਬਈ ਮਰਾ ਲੂਗੀ, ਕੋਈ ਚੱਕਰ ਨਹੀਂ, ਮਰਾ ਲੂ, ਮਾਰ ਦਿਆਂਗੇ ਬਾਅਦ ਚੋਂ, ਤੋੜ ਦਿੰਦੇ ਆ।
ਠੀਕ ਆ ਬਾਈ। ਤੇ ਇੱਕ ਇਹਨੂੰ ਤੋੜ ਕੇ ਵਿਖਾ ਦਈਏ ਪਹਿਲਾਂ ਆਪਾਂ।
ਇਹ ਨਾ ਮੱਝਾਂ ਯਾਰ ਨਾ ਹੁਣ ਇੱਥੇ ਵੀ ਆਉਂਦਾ ਨਹੀਂ, ਸਾਡੇ ਸ਼ਹਿਰ ਦਾ ਕੰਮ ਹੈ, ਡਰਦੀਆਂ।
ਹਾਂ ਫਿਰ ਰੇਟ ਦੱਸਾਂ। ਹੂੰ ਹੂੰ ਪਰ ਸ਼ਹਿਰਦਾਰੀ ਕਰਕੇ ਘੱਟ ਆਉਂਦਾ ਹਨਾ, ਜੇ ਅਸੀਂ ਬਾਹਰ ਬੂਰ ਬੰਨੀਆਂ ਤੇ ਡਰ ਲੈ ਜੇ ਇਹਨਾਂ ਦਾ, ਬੱਚੇ ਕੋਲ ਹੀ ਜਾਊਗੀ ਇਹ।
ਹਾਂ ਬੱਚੇ ਕੋਈ
ਹੂੰ, ਨਹੀਂ ਠੀਕ ਆ ਪਵਨ ਬਾਈ, ਥੱਲੋਂ ਥੱਲੋਂ ਬੜੀ।
ਬਾਕੀ ਆ ਥਾਣ ਵੇਖ ਪੀੜੀ ਦੇ ਪਾਵੇਂ ਆਉਂ ਐ ਡੋਡੀ ਲੱਗੀ ਯਾਰ, ਕਾਹਨੂੰ ਗੱਲਾਂ ਕਰਦਾ ਬਈ।
ਹਾਂ, ਨਹੀਂ ਲੇਵਾ ਲੁਵਾ ਬੜਾ ਚੰਗਾ ਹਨਾ, ਐ ਜੇ ਘੜਾ ਘੜਾ ਦੇ ਦੂਗੀ ਬਾਈ, ਪਰ ਚੌਦਾਂ ਨਹੀਂ ਤਾਂ ਬਾਰਾਂ ਤੇਰਾਂ ਤੋਂ ਤਾਂ ਜਾਂਦੀ ਨਹੀਂ ਇਦਾਂ।
ਬੰਦੇ ਨੇ ਚੌਦਾਂ ਕਿਲੋ ਦਾ ਚੋਇਆ ਹੋਇਆ ਥੱਲੋਂ ਯਾਰ, ਗਿਆਰਾਂ ਕਿਲੋ ਤਾਂ ਹੋਣੀ ਹੈ। ਮੇਰੇ ਕੋਲ ਚਾਰ ਦਿਨ ਪੰਜ ਦਿਨ ਖੜ ਗਈ ਤੇ ਮੈਂ ਚੌਦਾਂ ਹੀ ਬਣਾ ਦੂੰਗਾ।
ਹਾਂ ਹਾਂ, ਸਹੀ ਗੱਲ ਆ ਬਾਈ, ਸੇਵਾ ਦਾ।
ਬਾਕੀ ਯਾਰ ਬਈ ਦੁੱਧ ਹੁੰਦਾ ਸੇਵਾ ਦਾ, ਠੀਕ ਹੈ।
ਬਾਕੀ ਇੱਕ ਗੱਲ ਹੋਰ ਆ, ਮੈਂ ਵੀ ਨੀਲੀ ਰਾਵੀ ਚ ਪੈਂਦੀ ਆ।
ਹਾਂ ਇਹ ਨਹੀਂ ਤਿਲਾਂ ਵਾਲੀ ਬੂਰੀ ਹੈ, ਪਿਓਰ ਬੂਰੀਆਂ ਚ ਆਉਂਦੀ ਹੈ, ਕਿਹੜਾ ਦੂਜੀ ਹੈ ਵਿਚਾਰੀ।
ਹੂੰ, ਬੰਨਦੇ ਬਾਈ, ਬੰਨਦੇ ਪਵਨ। ਹੂੰ, ਨਹੀਂ ਠੀਕ ਆ ਪਵਨ ਬਾਈ। ਅੱਛਾ, ਇਹਦਾ ਰੇਟ ਪਵਨ ਬਾਈ ਯਾਰ ਦੇਣ ਲੈਣ ਵਾਲਾ?
ਹਾਂ ਮੰਗ ਲਈਏ ਸਵਾ ਕੁ ਲੱਖ,
ਨਹੀਂ ਜ਼ਿਆਦਾ ਯਾਰ, ਧੱਕਾ ਇੱਕ ਹਾਂ, ਆਹ ਤਾਂ ਹੋਈ ਨਾ ਗੱਲ ਫਿਰ ਇੱਥੇ ਆ।
ਇੱਕ ਪੰਜ
ਤੇ ਹੁਣ ਮੈਨੂੰ ਐਂ ਦੱਸ ਵੀ ਜੇ ਬੱਚਾ ਲਾ ਲਈਏ ਆਪਾਂ ਫਿਰ?
ਬੱਚਾ ਲਾ ਲੈਨੇ ਆ।
ਲਾ ਫਿਰ।
ਲੇਵਾ ਲੂਆ ਵੇਖ ਮੈਂ ਇਹਨੂੰ ਯਾਰ ਕਿੱਡਾ ਸਾਫ਼ ਲੱਗਿਆ,
ਹੂੰ, ਨਹੀਂ ਠੀਕ ਆ, ਲਾ ਫਿਰ ਧਾਰਾਂ ਵਿਖਾਈਏ ਕੋਈ ਖਰੀਦੂ ਆਨਲਾਈਨ ਇਹਨੂੰ। ਲਈ ਬੱਚਾ ਲਾਤਾ, ਮੈਂ ਕਿਹਾ ਵੀ ਬੂਰੀ ਦੇ ਮਗਰ ਨੀਲੀ ਰਾਵੀ ਦੀ ਕੱਟੀ ਆ ਤੇ ਤੁਸੀਂ ਖਰੀਦਣ ਨਾਲੋਂ ਹੋ ਜਾਓਗੇ ਬੇਚਿੰਤਤ। ਤੇ ਫਿਰ ਮੈਂ ਕਿਹਾ ਵੀ ਬੱਚਾ ਲਾਵਾਂ ਤੇ ਧਾਰਾਂ ਮਰਾਵਾਂਗਾ ਕਿ ਬਾਈ ਦੇ ਭਾ ਯਾਰ ਨਾ ਬੜੇ ਘੈਂਟ ਆ, ਵੀ ਭਾਵਾਂ ਦੇ ਵਿੱਚ ਤਾਂ ਤੁਸੀਂ ਇਹ ਗੱਲ ਕਹਿ ਸਕਦੇ ਆ ਵੀ ਬਸ ਵੀ ਬਾਈ ਕੋਈ ਬਾਹਲੀ ਨਹੀਂ ਕਮਾਈ ਕਰਦਾ, ਕੋਈ ਦੋ ਚਾਰ ਹਜ਼ਾਰ ਇੱਧਰ ਉੱਧਰ ਵਾਲਾ ਹੀ ਆ।
ਡਰਦੀ ਆ ਬਈ।
ਤੇ ਹੁਣ ਐ ਆ ਵੀ ਮਿੱਤਰੋ, ਤੁਸੀਂ ਵੀ ਇਹੋ ਜਿਹੇ ਬੰਦੇ ਦਾ ਸਾਥ ਦਿਆ ਕਰੋ, ਖੱਜਲ ਨਾ ਕਰਿਆ ਕਰੋ। ਜੇ ਬੰਦਾ ਚੰਗਾ ਤਾਂ ਜੇ ਅਗਲਾ ਇਮਾਨਦਾਰੀ ਤੇ ਚੱਲਦਾ ਤੇ ਤੁਸੀਂ ਵੀ ਚੱਲਿਆ ਕਰੋ।
ਮਾਰਦੀ
ਲੈ ਮਿੱਤਰੋ, ਤਚਵਾਈ ਵੇਖੋ ਕਿਰਾਂ ਦੀ, ਪਸਮਾਈ ਆ, ਮੈਂ ਪਸਮਾ ਕਰ ਗਈ ਆ ਕਰਮ ਵਾਲੀ। ਬਾ ਮਗਰ ਵਾਲੀਆਂ ਮਾਰ ਦੋ ਵੀਰੇ। ਹੁਣ ਇਹ ਨਾ ਕਿ ਥੱਲੇ ਦੁੱਧ ਡੋਲਦਾ, ਦੁੱਧ ਅੱਸੀ ਰੁਪਈਏ ਕਿਲੋ ਆ, ਸਾਨੂੰ ਵੀ ਘਾਟਾ ਪੈਂਦਾ ਥੱਲੇ ਡੋਲੇ ਦਾ।
ਬਈ ਯਾਰ, ਜਿਹੜਾ ਚੋਣ ਬਈ ਭਾਵੇਂ ਜਵਾਕ ਨੂੰ ਪਾਸ ਕਰਾ ਲੇ ਵੇਖ
ਹਾਂ, ਸੁਭਾਅ ਬੜਾ ਚੰਗਾ ਮੈਂ ਦਾ। ਓਕੇ ਵੀਰੇ, ਬਾ ਆ ਜਾ, ਉੱਠ ਖੜ ਪਵਨ ਦੀ ਬਾਈ, ਆ ਜਾ।
ਲੈ ਕਿਆ ਪਤਾ
ਠੀਕ ਆ ਬਾਈ, ਓਕੇ ਦੀ ਰਿਪੋਰਟ ਆ। ਲੈ ਪਵਨ ਦੀ ਬਾਈ, ਇੱਕ ਗੇੜਾ ਹੁਣ ਹੋਰ ਕਢਾ ਦੇ, ਪਸਮੀ ਹੋਈ ਆ, ਵਿਖਾ ਦਈਏ ਇਹਨੂੰ ਆਪਾਂ ਪਸਮੀ ਨੂੰ ਵੀ। ਤੇ ਕੱਟੀ ਬੜੀ ਚੰਗੀ, ਚੱਲ ਰਹਿਣ ਦੇ ਬਾ, ਮੈਂ ਤਾਂ ਇੱਥੇ ਵਿਖਾ ਦੇਣੇ। ਠੀਕ ਆ, ਵਿਰਲਾ ਵੁਰਲਾ ਬਹੁਤ ਚੰਗੀਆਂ ਮੈਂ ਦੀਆਂ ਹਨਾ।
ਡਰਦੀ ਹੈ ਯਾਰ।
ਹੁਣ ਇੱਕ ਇੱਕ ਪਵਨ ਦੀ ਐ ਕਰ, ਇੱਕ ਪੰਜ ਦਾ ਕਹਿਦਾ ਤੇ ਹਨਾ ਜੀਣੀ ਆ, ਦੇਣੀ ਕਿੰਨੀ ਦੀ ਹੈ ਜੈਸ ਤੈਨੂੰ?
ਬਾਕੀ ਆ ਥੱਲੋਂ ਵੇਖ, ਕਰ ਦਿਆਂਗੇ ਮਾਣ ਯਾਰ, ਕੋਈ ਬੰਦਾ ਲੈਣ ਵਾਲਾ ਹੋਵੇ
ਕਿੰਨਾ ਕੁ ਕਰ ਦੇਂਗੇ ਆਈਡੀਆ? ਦੋ ਹਜ਼ਾਰ ਦਾ, ਤਿੰਨ ਦਾ, ਪੰਜ ਦਾ, ਦਸ ਦਾ, ਪੰਦਰਾਂ ਦਾ, ਵੀਹ ਦਾ?
ਦੋ ਦੀ ਦੇ ਦਿਆਂਗੇ ਯਾਰ।
ਇੱਕ ਲੱਖ ਦੋ ਦੀ।
ਹਾਂ
ਚੱਲ ਠੀਕ, ਹੋਰ ਕਰਦੀ ਕੋਈ ਕਿਰਾਇਆ ਭਾੜਾ ਛੱਡ।
ਕੋਈ ਨਹੀਂ ਯਾਰ, ਆ ਜਾਊਗਾ, ਕੋਈ ਨਹੀਂ ਕਰ ਦਿਆਂਗੇ ਪੂਰੇ ਲੱਖ ਦੀ ਮੈਂ ਯਾਰ, ਜੇ ਕੋਈ ਲੈ ਜਾਊਗਾ।
ਹਾਂ ਠੀਕ, ਬਸ ਠੀਕ ਆ, ਓਕੇ, ਬਸ ਠੀਕ ਆ ਭਾਈ, ਬਸ ਠੀਕ ਆ, ਓਕੇ।
ਬਸ ਹੁਣ ਨਾ ਕੋਈ ਕਵੇ ਮੈਨੂੰ ਆ ਕੇ, ਹੁਣ ਤਾਂ ਬਸ ਚੋਣ ਹੀ ਆਵੇ ਦੋ ਟਾਈਮ।
ਅੱਛਾ ਪਵਨ ਦੀ ਬਈ ਇੱਕ ਹੂੰ, ਨਹੀਂ ਠੀਕ ਆ, ਓਕੇ ਦੀ ਰਿਪੋਰਟ ਆ ਜਾਵਾਂ ਯਾਰ।
ਬਾਕੀ ਥਾਣ ਥੁਣ ਵੇਖ ਬਈ ਯਾਰ, ਕੱਲਾ ਕੱਲਾ ਲੱਗਿਆ ਮੈਂ ਇਹਨੂੰ ਯਾਰ, ਵੇਖ ਲੇਵਾ।
ਹੂੰ, ਕੱਟੀ ਇੱਕ ਵਾਰੀ ਫਿਰ ਵਿਖਾ ਯਾਰ ਕੱਟੀ ਨੂੰ ਨਾ, ਆਹ ਇਹ ਕੱਟੀ ਨੂੰ ਦੁੱਧ ਦਾ ਛੱਡ ਦਿਓ ਰਜਮਾ ਤੇ ਕੱਟੀ ਬਣੂਗੀ ਪੂਰੀ ਟੌਪ ਦੀ ਚੀਜ਼। ਅੱਛਾ ਪਵਨਦੀਪ ਬਈ, ਤੋਕੜ ਮੈਂ ਦੀ ਕੀ ਡਿਟੇਲ ਆ?
ਤੋਕੜ ਬਈ ਆਹ ਦੋ ਤਰੀਕ ਨੂੰ ਟੀਕਾ ਭਰਾਇਆ, ਆਪਾਂ ਝੂਠ ਨਹੀਂ ਮਾਰਨਾ।
ਆਹ ਜਿਹੜੀ ਦੋ ਨੂੰ, ਠੀਕ ਆ, ਅਠਾਸੀ ਚੌਂਹਠ ਦੀ ਆ ਕੱਟੀ ਆ ਹੈ।
ਹਾਂ ਕੱਟੀ ਆ ਮਗਰ ਅਠਾਸੀ ਚੌਂਹਠ ਦੀ। ਹਾਂ ਆਪਾਂ ਡਾਕਟਰ ਨਾਲ ਵੀ ਗੱਲ ਕਰਾਂਗੇ, ਆਪਣੇ ਕੋਲੇ ਲਿਆਜੀ ਬੰਦਾ ਆਉਂਦਾ ਬਹੁਤ ਚਿਰ ਦਾ।
ਠੀਕ ਆ ਵੀਰੇ।
ਅਠਾਸੀ ਚੌਂਹਠ ਦੀ ਆ ਤੇ ਇਹਨੂੰ ਹੋ ਗਏ ਸਾਢੇ ਪੰਜ ਮਹੀਨੇ ਸੂਈ ਨੂੰ, ਜਮਾਂ ਝੂਠ ਮਾਰ ਕੇ ਨਹੀਂ ਵੇਚਣੀ ਆਪਾਂ।
ਹਾਂ, ਸੂਈ ਨੂੰ, ਠੀਕ ਆ। ਦੁੱਧ ਤਾਜੀ ਕਿੰਨਾ ਚੋਲਿਆ ਸੀ ਤੂੰ?
ਤਾਜੀ ਆਪਾਂ ਬਈ ਤੀਜੇ ਸੂਏ ਹੋ ਗਈ, ਘਰੇ ਚ ਹੋਈ ਆ, ਗੱਬਣ ਤਿਆਰ ਦੀ।
ਹੂੰ ਹੂੰ
ਮੇਰੇ ਕੋਲੇ ਫੋਨ 'ਚ ਵੀਡੀਓ, ਜਿਹੜਾ ਬੰਦਾ ਲਊਗਾ ਆਪਾਂ ਵਿਖਾਵਾਂਗੇ।
ਠੀਕ ਆ, ਤਿਆਰ ਪੂਰੀ ਚੰਗੀ
ਸੋਲਾਂ ਕਿਲੋ ਦੁੱਧ ਨਾਰਮਲ ਸੇਵਾ ਦਿੰਦੀ ਆ।
ਦਿੰਦੀ ਰਹੀ। ਠੀਕ ਆ ਬਾਈ।
ਹਾਂ ਬਾਕੀ ਵਜਨ ਵੁਜਨ ਵੇਖੋ, ਮੈਂ ਕਾਲੀ ਐ ਵਰਗੀ ਪਈ ਆ।
ਅੱਛਾ ਬਾਈ, ਗੋਲ ਆ ਯਾਰ ਅੱਛਾ ਪਵਨ ਜੀ, ਕੱਟੀ ਵੀ ਦੇਣੀ ਆ ਤੇ ਮੱਝ ਵੀ ਦੇਣੀ ਆ, ਦੁੱਧ ਕਿੰਨਾ ਇਹਦੇ ਥੱਲੇ?
ਹਾਂ, ਦੁੱਧ ਵੀ ਝੂਠ ਨਹੀਂ ਮਾਰਨਾ, ਦੁੱਧ ਹੋਊਗਾ ਨਾ ਪੰਜ ਛੇ ਕਿਲੋ।
ਮਿਲਦੀ ਦੋਵੇਂ ਟਾਈਮ ਹੀ?
ਹਾਂ, ਕੱਟੀ ਤੇ ਮਿਲੂ ਬਈ, ਬਿਨਾਂ ਕੱਟੀ ਤੋਂ ਨਹੀਂ ਮਿਲਣੀ ਗੀ।
ਠੀਕ ਆ। ਕਿੰਨੇ ਦੀ ਦੇਣੀ ਆ ਵੀਰੇ ਅੱਜ?
ਬਈ ਮੈਨੂੰ ਤਾਂ ਯਾਰ ਦੂਜੇ ਲਾਉਂਦੇ ਸੀਗੇ ਪੈਸੇ, ਆਪਾਂ ਉਹਨਾਂ ਨੂੰ ਦੇਣੀ ਨਹੀਂ।
ਹੂੰ
ਸੱਠ ਹਜ਼ਾਰ ਦੀ ਮੈਂ ਦੇ ਦੂੰਗਾ, ਕੋਈ ਸਾਂਭਣ ਵਾਲਾ ਬੰਦਾ।
ਸੱਠ ਹਜ਼ਾਰ ਦੀ। ਠੀਕ ਆ ਯਾਰ ਬਾਈ ਯਾਰ, ਦਸ ਬਾਰਾਂ ਹਜ਼ਾਰ ਦੀ ਕੱਟੀ ਵੀ ਪੰਦਰਾਂ ਹਜ਼ਾਰ ਦੀ, ਬਾਰਾਂ ਦੀ ਤਾਂ ਦਸ ਦੀ ਰੱਖ ਲਾ ਤੂੰ, ਦਸ ਦੀ ਤਾਂ ਕੱਟੀ ਆ ਤੇ ਮਤਲਬ ਵਜਨ ਵੀ ਮੈਂ ਦਾ ਬਹੁਤ ਆ।
ਦੋ ਤਰੀਕ ਦਾ ਟੀਕਾ ਮੇਰੇ ਕੋਲ ਟੀਕਾ ਸਾਂਭਿਆ ਪਿਆ ਅਠਾਸੀ ਚੌਂਹਠ ਦੀ ਕੱਟੀ ਮਗਰ ਯਾਰ। ਹਾਂ,
ਨਹੀਂ ਠੀਕ ਆ, ਹਾਂ ਚਲ ਠੀਕ ਆ, ਆਪਾਂ ਉਹਦੇ ਤੋਂ ਜਾਨ ਬਚਾਉਣੀ ਆ।
ਵਜਨ ਇਹ ਲੱਪੂ ਵਾਲਾ ਕੰਮ ਹੀ ਆ ਬਈ ਯਾਰ। ਮੈਨੂੰ ਪਤਾ ਕੀ ਯਾਰ, ਕੋਈ ਯਾਰ ਆਪਾਂ ਉਧਰ ਨਹੀਂ ਤੀਜੇ ਸੂਏ ਮੇਰੇ ਕੋਲ ਹੋ ਗਈ, ਸਾਂਭਣ ਵਾਲਾ ਬੰਦਾ ਮੈਂ ਲੈ ਜਾਵੇ ਤੇ ਐ ਮੈਂ ਨਾ ਮੈਂ ਤਾਂ ਦੁੱਧ ਪਿਆਈ ਜਾਊਗੀ, ਨਾਲੇ ਜੇ ਜੇ ਰਹਿ ਗਈ ਯਾਰ ਹੋਣੀ ਤਾਂ ਵਧੀਆ, ਤੇ ਨਾ ਤਾਂ ਗਾਂਹ ਰਹਿ ਜੂਗੀ।
ਹੂੰ ਨਾਲੇ ਦੁੱਧ ਚੰਗੇ ਵਾਲੀ ਇਹੋ ਜਿਹੀ ਮੈਂ ਦੇਣੀ ਆ। ਹੂੰ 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 ਤਿਆਰੀ ਤਾਂ ਵਧੀਆ ਵਿਕਦੀ ਆ। ਹੂੰ ਅੱਛਾ ਪਵਨ, ਨੰਬਰ ਦੱਸੀ ਬਾਈ।
ਸੱਤ ਸੌ ਪੂਰਾ ਤਿਰਾਨਵੇਂ ਅਠੱਤੀ ਇੱਕ ਸੌ ਉੱਨੀ, ਸੱਤ ਸੌ ਤਿਰਾਨਵੇਂ ਅਠੱਤੀ ਇੱਕ ਸੌ ਉੱਨੀ।
ਹੂੰ ਹੂੰ ਇੱਕ ਵਾਰੀ ਹੋਰ ਆਉਣ। ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ।
ਹਾਂ, ਬਾਕੀ ਵੀ ਆਪਣਾ ਟਾਈਮ ਹਜੇ ਮਤਲਬ ਦੋ ਘੰਟੇ ਚੋਈ ਜੀ ਪਏ ਹੋਣੇ ਆ।
ਹੂੰ ਪਏ ਆ ਬਾਈ, ਪਏ ਆ।
ਮੈਂ ਬੁਰੀ ਹੱਥ ਨੂੰ ਜੋ ਮੌਕੇ ਐ ਜਿਵੇਂ ਟਾਈਮ ਤੇ ਆਉਂਦੀ ਐ ਤੇ ਪੱਟ ਨਹੀਂ ਮੁੜਦਾ, ਮੈਂ ਤੋਂ ਇੰਨੀ ਬਣ ਜਾਂਦੀ ਹੈ।
ਹਾਂ ਠੀਕ ਆ ਬਾਈ। ਲੈ ਮਿੱਤਰੋ ਵੀ ਇਹ ਭਲਵਾਨਾਂ ਵਾਲੀ ਤੋਰ ਬਣ ਜਾਂਦੀ ਹੋਣੀ ਹਨਾ।
ਹਾਂ।
ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਸ਼ਹਿਰ ਕੋਟਕਪੂਰਾ, ਅਗਲੀ ਕਾਰਵਾਈ ਤੁਹਾਡੇ ਹੱਥ ਹੈ। ਮੇਰਾ ਨੰਬਰ ਬਾਈ, ਜਿਹੜੇ ਭਰਾ ਨੂੰ ਜਾਜੂਗਾ ਜਾਨਵਰ ਬਾਈ ਭਾਅ ਕਰਾਤੇ ਆ ਲੋਟ ਤੇ ਜਾਨਵਰ ਟਿਕਾਣੇ ਦੇ ਦਿਖਾਤੇ ਆ। ਸੱਠ ਹਜ਼ਾਰ ਦੇ ਵਿੱਚ ਤੋਕੜ, ਲੱਖ ਰੁਪਈਏ ਦੇ ਵਿੱਚ ਬੂਰੀ ਤਾਜੀ ਸੂਈ ਮਗਰ ਕੱਟੀ ਨੀਲੀ ਰਾਵੀ ਦੀ, ਪੰਜਾਂ ਦਿਨਾਂ ਦੀ ਸੂਈ ਥੱਲੇ ਗਿਆਰਾਂ ਕਿਲੋ ਦੁੱਧ, ਤੇ ਆ ਫਿਰ ਗਹਿਣਾ ਤੋਹਫਾ ਕਹਿ ਸਕਦੇ ਆ ਭਾਅ ਦਾ ਸਿਰਫ ਅਠਾਹਠ ਹਜ਼ਾਰ ਦੇ ਵਿੱਚ। ਤੁਸੀਂ ਦੱਸੋ ਇਹੋ ਜਿਹੀ ਕੋਈ ਪੰਤਾਲੀ ਪੰਜਾਹ ਹਜ਼ਾਰ ਦੀ ਤਾਂ ਆਪਾਂ ਕੱਟੀ ਵੇਚਦੇ ਨੇ ਇਹੋ ਜਿਹੇ ਸਿੰਗ ਵਾਲੀ ਅਸਰ, ਤੇ ਵੀਰ ਨੇ ਬਾਈ ਦੁੱਧ ਵੀ ਦੇਣਾ ਅੱਠ ਨੌ ਕਿਲੋ। ਚੰਗਾ ਵੀ ਸੱਜਣੋ, ਫਿਰ ਮਿਲਦੇ ਆ ਅਗਲੀ ਵੀਡੀਓ ਦੇ ਨਾਲ।